2025 ਦਾ ਸਾਲ ਹੈ, ਆ ਮੰਗਲ ਦਾ ਸਾਲ ਹੈ ਤੇ ਮੰਗਲ ਇੱਕ ਫਾਇਰੀ ਪਲੈਨਟ ਹੈ। ਇਸ ਕਰਕੇ ਕੁਛ ਨਾ ਕੁਛ ਇਦਾਂ ਦੇ ਇਵੈਂਟਸ ਹੋਣੇ ਸੀਗੇ, ਜਿਹਦੇ ਵਿੱਚ ਜਿੱਦਾਂ ਕਿ ਸੁਨਾਮੀ ਆਣੀ ਜਾਂ ਵਾਰ ਲੱਗਣੀ, ਇਦਾਂ ਦੇ ਕੁਛ ਨਾ ਕੁਛ ਇਵੈਂਟਸ ਹੋਣੇ ਹੀ ਸੀਗੇ। 12 ਮਈ ਤੋਂ ਲੈ ਕੇ 12 ਜੂਨ ਤੱਕ ਇਹਨਾਂ ਚੀਜ਼ਾਂ ਨੇ ਹੋਰ ਤੇਜ਼ੀ ਪਕੜਨੀ ਹੈ ਤੇ ਇਹਨਾਂ ਤੇਜ਼ੀ ਜਿਹੜੇ ਗੁਰੂ ਦੇ ਰਾਸ਼ੀ ਪਰਿਵਰਤਨ ਹੋ ਰਹੇ ਹੈ, ਸ਼ਨੀ ਦੇ ਰਾਸ਼ੀ ਪਰਿਵਰਤਨ, ਇਹਨਾਂ ਕਰਕੇ ਕਿਤੇ ਨਾ ਕਿਤੇ ਹੋਰ ਵੀ ਇਵੈਂਟਸ ਅਜੇ ਤੇਜ਼ ਹੋਣਗੇ। ਇੰਡੀਆ ਦੀ ਸਟ੍ਰੈਟਜੀ ਇੰਨੀ ਕੁ ਵਧੀਆ ਰਹੂਗੀ ਕਿ ਪਾਕਿਸਤਾਨ ਦੀ ਜਿਹੜੀ ਗਵਰਨਮੈਂਟ ਹੈ, ਉਹਨਾਂ ਨੂੰ ਸਮਝ ਨਹੀਂ ਆਊਗਾ ਈਸਟ ਵੱਲੋਂ ਹਮਲਾ ਹੋ ਰਿਹਾ, ਵੈਸਟ ਵੱਲੋਂ, ਨਾਰਥ ਵੱਲੋਂ, ਸਾਊਥ ਵੱਲੋਂ ਕਿੱਥੋਂ ਹਮਲਾ ਹੋ ਰਿਹਾ, ਉਹਨਾਂ ਨੂੰ ਕੁਝ ਸਮਝ ਨਹੀਂ ਆਊਗਾ। ਪਰ ਭਾਰਤ ਵਾਸੀਆਂ ਨੂੰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਆਉਣ ਵਾਲਾ ਸਮੇਂ ਪਾਕਿਸਤਾਨ ਵਾਸਤੇ ਬਹੁਤ ਖਰਾਬ ਹੈ। ਪਾਕਿਸਤਾਨ ਦੇ ਤਿੰਨ ਤੋਂ ਲੈ ਕੇ ਚਾਰ ਟੁਕੜੇ ਹੋ ਸਕਦੇ ਹੈ। ਮਈ ਤੇ ਜੂਨ ਦਾ ਮਹੀਨਾ ਥੋੜਾ ਜਿਹਾ ਤੇਜ਼ੀ ਰਹੂਗੀ, ਉਸ ਤੋਂ ਬਾਅਦ ਪਾਕਿਸਤਾਨ ਘੁਟਨਿਆਂ ਭਾਰ ਆ ਜਾਊਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਕਿ ਦੁਬਾਰਾ ਸ਼ਰਾਰਤ ਕਰ ਸਕਦੇ, ਤਾਂ ਅਕਤੂਬਰ ਨਵੰਬਰ ਦੇ ਵਿੱਚ ਦੁਬਾਰਾ ਸ਼ਰਾਰਤ ਦਾ ਮਾਹੌਲ ਬਣ ਸਕਦਾ ਹੈ। ਇਮਰਾਨ ਖਾਨ ਦੇ ਨਾਲ ਗਲਤ ਵਿਵਹਾਰ ਨਾ ਕਰਕੇ ਉਹਨਾਂ ਨੂੰ ਦੁਬਾਰਾ ਪੀਐਮ ਦੀ ਕੁਰਸੀ ਸੌਂਪਦੇ ਹੈ, ਤਾਂ ਕਿਤੇ ਨਾ ਕਿਤੇ ਆ ਯੁੱਧ ਜਲਦੀ ਰੁਕ ਸਕਦਾ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ ਤਿੰਨ ਤੋਂ ਚਾਰ ਟੁਕੜੇ ਹੋਣੇ, ਉਹਦੀ ਬਜਾਏ ਦੋ ਹੀ ਟੁਕੜੇ ਹੋਣਗੇ। ਤੁਸੀਂ ਇੱਕ ਅੱਛੇ ਨਾਗਰਿਕ ਹੋਣ ਦੀ ਜੇ ਆਪਣਾ ਫਰਜ਼ ਅਦਾ ਕਰਨਾ ਚਾਹੁੰਦੇ ਹੋ, ਤਾਂ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਸਾਰੇ ਦੇ ਸਾਰੇ ਨਿਰਦੇਸ਼ਾਂ ਦਾ ਪਾਲਨ ਕਰੋ। ਮੋਬਾਈਲ ਤੁਸੀਂ ਬਾਹਰ ਹੋ ਕੇ ਵੀਡੀਓਜ਼ ਬਣਾ ਰਹੇ ਹੋ, ਫੇਕ ਵੀਡੀਓਜ਼ ਨੂੰ ਜੇ ਐਡਿਟ ਕਰ ਰਹੇ ਹੋ ਕੁਝ ਸ਼ਰਾਰਤੀ ਲੋਕ, ਉਹ ਚੀਜ਼ਾਂ ਨਾ ਕਰੋ। ਸਾਡਾ ਸਿਰਫ ਇੰਨਾ ਹੀ ਕੰਮ ਹੈ ਵੀ ਆਪਣਾ ਪੇਸ਼ੈਂਸ ਬਣਾਏ ਰੱਖੀਏ ਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦਾ ਪਾਲਨ ਕਰੀਏ।
ਸੋਸ਼ਲ ਮੀਡੀਆ ਤੇ ਅਸੀਂ ਕਾਫੀ ਜ਼ਿਆਦਾ ਰੀਲਸ ਅਤੇ ਖਬਰਾਂ ਜਿਹੜੀਆਂ ਫੇਕ ਨਿਊਜ਼ ਸੁਣਦੇ ਆ ਰਹੇ ਹਾਂ ਕਿ ਜਿਹੜੀ ਹੈ ਜੰਗ, ਤਣਾਅਪੂਰਨ ਮਾਹੌਲ ਜਿਹੜਾ ਬਣਿਆ ਹੋਇਆ ਵਾ, ਇਹ ਕਾਫੀ ਲੰਬੇ ਸਮੇਂ ਤੱਕ ਚੱਲੇਗਾ, ਕਾਫੀ ਸਮੇਂ ਤੱਕ ਚੱਲੇਗਾ, ਕਿਉਂਕਿ ਲੋਕਾਂ ਦੇ ਵਿੱਚ ਇਹੋ ਜਿਹਾ ਡਰ ਮਾਹੌਲ ਪੈਦਾ ਕਰਕੇ ਸੋਸ਼ਲ ਮੀਡੀਆ 'ਤੇ ਚਲਾ ਰਹੇ ਨੇ ਜਿਹੜੇ ਲੋਕ, ਇਨਫਲੂਐਂਸਰ ਹੋ ਗਏ ਜਾਂ ਕੁਝ ਹੋ ਗਿਆ। ਇਹ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ, ਰੀਲ ਦੇ ਵਿੱਚ ਐਡਿਟ ਕਰਕੇ ਕਿਹਾ ਜਾ ਰਿਹਾ ਕਿ 6 ਸਾਲ 6 16 ਮਹੀਨੇ ਚੱਲੇਗੀ ਇਹ ਜੰਗ, ਕਈ ਦੇਸ਼ ਇਹਦੇ ਵਿੱਚ ਆਉਣਗੇ। ਇਹ ਲੋਕਾਂ ਦੇ ਦਿਲਾਂ ਅਤੇ ਮਨਾਂ ਦੇ ਵਿੱਚ ਡਰ ਪੈਣ ਦੀ ਕੋਸ਼ਿਸ਼ ਜਿਹੜੀ ਕਰ ਰਹੇ ਨੇ, ਪਰ ਇਸ ਡਰ ਦਾ ਅਸੀਂ ਤੁਹਾਨੂੰ ਹੱਲ ਲੈ ਕੇ ਆਏ ਹਾਂ। ਕਿਉਂ, ਇਹ ਕਿੱਦਾਂ ਹੱਲ ਲੈ ਕੇ ਆਏ ਹਾਂ? ਇਸ ਤਰ੍ਹਾਂ ਹੱਲ ਲੈ ਕੇ ਆਏ ਹਾਂ ਕਿ ਅੱਜ ਮੈਂ ਤੁਹਾਨੂੰ ਇੱਕ ਐਸਟ੍ਰੋਲੋਜਰ ਦੇ ਨਾਲ ਗੱਲਬਾਤ ਕਰਾਵਾਂਗਾ ਕਿ ਉਹਨਾਂ ਦਾ ਕੀ ਇਸ ਦੇ ਵਿੱਚ ਕਹਿਣਾ ਕਿ ਇਹ ਕੀ 6 ਸਾਲ ਜਾਂ 16 ਸਾਲ ਜਿੰਨੀ ਕੀ ਸੱਚਾਈ ਹੈ, ਇਹ ਚੱਲੇਗੀ ਜੰਗ ਕਿ ਨਹੀਂ ਚੱਲੇਗੀ। ਮੇਰੇ ਨਾਲ ਦਿਨਾਗ ਜੀ ਜੁੜ ਚੁੱਕੇ ਨੇ, ਜੋ ਕਿ ਐਸਟ੍ਰੋਲੋਜਰ ਨੇ। ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਖਬਰਾਂ ਇੱਦਾਂ ਰੀਲਸ ਬਣਾ ਕੇ ਲੋਕ ਪਾ ਰਹੇ ਨੇ ਕਿ ਸ਼ਨੀ ਜਿਹੜਾ ਕਿ ਮੀਨ ਰਾਸ਼ੀ ਵਿੱਚ ਪ੍ਰਵੇਸ਼ ਕਰ ਗਿਆ ਵੈ ਤੇ ਉਸ ਤੋਂ ਬਾਅਦ ਕਈ ਸਾਲਾਂ ਤੱਕ ਜੰਗ ਹੈ ਜਿਹੜੀ ਚੱਲੇਗੀ। ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ? ਕਿਉਂਕਿ ਨਾ ਲੋਕ ਕਾਫੀ ਜ਼ਿਆਦਾ ਪੈਨਿਕ ਹੋ ਰਹੇ ਨੇ, ਡਰ ਰਹੇ ਨੇ ਇਹਦੇ ਵਿੱਚ ਕਿ ਇੰਨੇ ਦਿਨ ਦੇ ਬਾਅਦ, ਕਿਉਂਕਿ ਹੁਣ ਲੋਕਾਂ ਨੇ ਰਾਸ਼ਨ ਲੈਣਾ ਕਾਫੀ ਜ਼ਿਆਦਾ ਇੱਦਾਂ ਲੈਣਾ, ਸਟਾਕ ਕਰਨਾ, ਇਕੱਠਾ ਕਰਨਾ, ਇਹ ਸਾਡੇ ਲਈ ਹਾਰਮਫੁੱਲ ਹੈ ਤੇ ਸਰਕਾਰ ਸਰ ਤੇ ਅੱਗੇ ਜਾ ਕੇ ਮਹਿੰਗਾਈ ਵੀ ਵੱਧ ਸਕਦੀ ਹੈ। ਕਿੰਨਾ ਕੁ ਇਹ ਸੱਚਾਈ ਹੈ, ਕਿੰਨਾ ਕੁ ਇਹ ਝੂਠ ਹੈ?
ਦੇਖੋ, ਜਿਹੜਾ 2025 ਦਾ ਸਾਲ ਹੈ, ਆ ਮੰਗਲ ਦਾ ਸਾਲ ਹੈ ਤੇ ਮੰਗਲ ਇੱਕ ਫਾਇਰੀ ਪਲੈਨਟ ਹੈ। ਇਸ ਕਰਕੇ ਕੁਛ ਨਾ ਕੁਛ ਇੱਦਾਂ ਦੇ ਇਵੈਂਟਸ ਹੋਣੇ ਸੀਗੇ ਜਿਹਦੇ ਵਿੱਚ ਜਿੱਦਾਂ ਕਿ ਸੁਨਾਮੀ ਆਣੀ ਜਾਂ ਵਾਰ ਲੱਗਣੀ, ਇੱਦਾਂ ਦੇ ਕੁਛ ਨਾ ਕੁਛ ਇਵੈਂਟਸ ਹੋਣੇ ਹੀ ਸੀਗੇ। ਤੇ ਜਿਹੜਾ ਕਿ ਹੁਣ ਸਮੇਂ ਮਈ ਦਾ ਮਹੀਨਾ ਆ ਵਾਰ ਵਾਸਤੇ ਕਾਫੀ ਖਰਾਬ ਹੈ ਤੇ ਹਜੇ ਤਾਂ ਫਿਰ ਵੀ ਥੋੜ੍ਹਾ ਚੱਲ ਰਿਹਾ ਹੈ ਚੀਜ਼ਾਂ, ਪਰ 12 ਮਈ ਤੋਂ ਲੈ ਕੇ 12 ਜੂਨ ਤੱਕ ਇਹਨਾਂ ਚੀਜ਼ਾਂ ਨੇ ਹੋਰ ਤੇਜ਼ੀ ਪਕੜਨੀ ਹੈ। ਤੇ ਇਹਨਾਂ ਤੇਜ਼ੀ ਜਿਹੜੇ ਗੁਰੂ ਦੇ ਰਾਸ਼ੀ ਪਰਿਵਰਤਨ ਹੋ ਰਹੇ ਹੈ, ਸ਼ਨੀ ਦੇ ਰਾਸ਼ੀ ਪਰਿਵਰਤਨ, ਇਹਨਾਂ ਕਰਕੇ ਕਿਤੇ ਨਾ ਕਿਤੇ ਹੋਰ ਵੀ ਇਵੈਂਟਸ ਹਜੇ ਤੇਜ਼ ਹੋਣਗੇ। ਪਰ ਭਾਰਤ ਵਾਸੀਆਂ ਨੂੰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਆਉਣ ਵਾਲਾ ਸਮੇਂ ਪਾਕਿਸਤਾਨ ਵਾਸਤੇ ਬਹੁਤ ਖਰਾਬ ਹੈ। ਪਾਕਿਸਤਾਨ ਦੇ 3 ਤੋਂ ਲੈ ਕੇ 4 ਟੁਕੜੇ ਹੋ ਸਕਦੇ ਹੈ ਤੇ ਇਸ ਕਰਕੇ ਬਿਲਕੁਲ ਵੀ ਜਿਹੜੇ ਭਾਰਤ ਵਾਸੀਆਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਸਪੈਸ਼ਲੀ ਜਿਹੜੇ ਪੰਜਾਬ ਦੇ ਲੋਕ ਹੈ, ਕਿ ਤੁਸੀਂ ਪੈਨਿਕ ਦਾ ਮਾਹੌਲ ਨਾ ਕ੍ਰੀਏਟ ਕਰੋ। ਰਾਸ਼ਨ ਵਗੈਰਾ ਸਾਰਾ ਇਕੱਠਾ ਇੱਦਾਂ ਕਰਨ ਦਾ ਕੋਈ ਜ਼ਰੂਰਤ ਨਹੀਂ ਹੈ। ਪੈਟਰੋਲ ਪੰਪਸ 'ਤੇ ਲਾਈਨਸ ਲੱਗੀਆਂ, ਉਹਨਾਂ ਦਾ ਜ਼ਰੂਰਤ ਨਹੀਂ ਹੈ। ਕੋਈ ਪੈਨਿਕ ਕਰਨ ਦੀ ਗੱਲ ਨਹੀਂ ਹੈ, ਭਾਰਤ ਵਾਸਤੇ ਬਿਲਕੁਲ ਸੇਫ ਹੈ। ਤੇ ਜੇ ਐਸਟ੍ਰੋਲੋਜੀ ਦੀ ਗੱਲ ਕਰੀਏ ਤੇ ਮਈ ਤੇ ਜੂਨ ਦਾ ਮਹੀਨਾ ਥੋੜ੍ਹਾ ਜਿਹਾ ਤੇਜ਼ੀ ਰਹੂਗੀ, ਉਸ ਤੋਂ ਬਾਅਦ ਪਾਕਿਸਤਾਨ ਘੁਟਨਿਆਂ ਭਾਰ ਆ ਜਾਊਗਾ। ਉਸ ਤੋਂ ਬਾਅਦ ਜੇ ਗੱਲ ਕਰੀਏ ਕਿ ਦੁਬਾਰਾ ਸ਼ਰਾਰਤ ਕਰ ਸਕਦੇ ਤਾਂ ਅਕਤੂਬਰ ਨਵੰਬਰ ਦੇ ਵਿੱਚ ਦੁਬਾਰਾ ਸ਼ਰਾਰਤ ਦਾ ਮਾਹੌਲ ਬਣ ਸਕਦਾ ਹੈ। ਪਰ ਇਸ ਵੇਲੇ ਭਾਰਤ ਪਾਕਿਸਤਾਨ ਨੂੰ ਸਨਬ ਕਰ ਲਊਗਾ ਬੁਰੀ ਤਰ੍ਹਾਂ। ਤੇ ਪਾਕਿਸਤਾਨ ਜੇ ਹਜੇ ਵੀ ਬਚਣਾ ਚਾਹੁੰਦਾ ਹੈ ਤਾਂ ਜਿਹੜੇ ਮੈਂ ਗ੍ਰਹਿ ਗੋਚਰ ਦੇਖੇ, ਜੇ ਉਹ ਇਮਰਾਨ ਖਾਨ ਦੇ ਨਾਲ ਗਲਤ ਵਿਵਹਾਰ ਨਾ ਕਰਕੇ ਉਹਨਾਂ ਨੂੰ ਦੁਬਾਰਾ ਪੀਐਮ ਦੀ ਕੁਰਸੀ ਸੌਂਪਦੇ ਹੈ, ਤਾਂ ਕਿਤੇ ਨਾ ਕਿਤੇ ਆ ਯੁੱਧ ਜਲਦੀ ਰੁਕ ਸਕਦਾ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੇ ਜਿਹੜੇ 3 ਤੋਂ 4 ਟੁਕੜੇ ਹੋਣੇ, ਉਹਦੀ ਬਜਾਏ 2 ਹੀ ਟੁਕੜੇ ਹੋਣਗੇ। ਤੇ ਇਹਦੇ ਨਾਲ ਹੀ ਮੈਂ ਲੋਕਾਂ ਨਾਲ ਗੁਜ਼ਾਰਿਸ਼ ਕਰੂੰਗਾ ਕਿ ਪ੍ਰਸ਼ਾਸਨ ਵੱਲੋਂ ਵੀ ਜੋ ਤੁਹਾਨੂੰ ਹਿਦਾਇਤਾਂ ਦਿੱਤੀਆਂ ਜਾ ਰਹੀਆਂ, ਬਲੈਕਆਊਟਸ ਦੇ ਵੇਲੇ ਲਾਈਟਾਂ ਨਾ ਜਲਾਓ, ਫਾਲਤੂ ਬਿਨਾਂ ਕੰਮ ਤੋਂ ਗੱਡੀਆਂ ਦੇ ਵਿੱਚ ਟਰੈਵਲ ਨਾ ਕਰੋ ਜਦੋਂ ਬਲੈਕਆਊਟ ਹੋਇਆ ਹੁੰਦਾ ਹੈ, ਮੋਬਾਈਲ ਦੀ ਲਾਈਟਾਂ ਬਾਹਰ ਓਪਨ ਦੇ ਵਿੱਚ ਨਾ ਜਲਾਓ। ਇਹਨਾਂ ਚੀਜ਼ਾਂ ਦਾ ਬਹੁਤ ਅੱਛੀ ਤਰ੍ਹਾਂ ਪਾਲਨ ਕਰਨ, ਕਿਉਂਕਿ ਜੇ ਅਸੀਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ ਤਾਂ ਹੀ ਅਸੀਂ ਸੇਫ ਐਂਡ ਸਾਊਂਡ ਰਵਾਂਗੇ।
ਅੱਛਾ, ਜਿਵੇਂ ਕਿ ਕਾਫੀ ਸੋਸ਼ਲ ਮੀਡੀਆ ਤੇ ਜਿਵੇਂ ਲਾ ਲਈਏ ਆਪਾਂ ਇੰਸਟਾਗ੍ਰਾਮ 'ਤੇ ਨਾ ਰੀਲ ਜਦੋਂ ਆਪਾਂ ਦੇਖਦੇ ਹਾਂ, ਮੈਂ ਵੀ ਇੱਕ ਵਾਰੀ ਦੇਖਦਾ ਆ ਰਿਹਾ ਸੀ ਰਾਤ ਨੂੰ ਕਿ ਸ਼ਨੀ ਮੀਨ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰ ਗਿਆ, ਇਹ ਜੰਗ ਹੋ ਕੇ ਰਹੇਗੀ, ਇੱਦਾਂ ਦੇ ਕੋਈ ਅਫਵਾਹਾਂ ਜਿਹੀਆਂ ਫੈਲਾ ਰਹੇ, ਡਰ, ਮਤਲਬ ਡਰ ਮਾਹੌਲ ਪੈਦਾ ਕਰਦੇ ਪਏ ਲੋਕਾਂ ਦੇ ਵਿੱਚ। ਇਹ ਥੋੜ੍ਹਾ ਜਿਹਾ ਲੋਕਾਂ ਨੂੰ ਸਮਝਾਓ ਕਿ ਇਹੋ ਜਿਹਾ ਕੋਈ ਮਾਹੌਲ ਇੱਦਾਂ ਦਾ ਕੁਝ ਪੈਦਾ ਤਾਂ ਨਹੀਂ?
ਬਿਲਕੁਲ ਵੀ ਕੋਈ ਇੱਦਾਂ ਦਾ ਮਾਹੌਲ ਪੈਦਾ ਨਹੀਂ ਹੋਊਗਾ। ਭਾਰਤ ਵਾਸੀਆਂ ਵਾਸਤੇ ਬਿਲਕੁਲ ਸੇਫ ਰਹੂਗਾ ਸਾਰਾ ਚੀਜ਼, ਬਲਕਿ ਪਾਕਿਸਤਾਨ ਵਾਸਤੇ ਇੰਡੀਆ ਦੀ ਸਟ੍ਰੈਟਜੀ ਇੰਨੀ ਕੁ ਵਧੀਆ ਰਹੂਗੀ ਕਿ ਪਾਕਿਸਤਾਨ ਦੀ ਜਿਹੜੀ ਗਵਰਨਮੈਂਟ ਹੈ, ਉਹਨਾਂ ਨੂੰ ਸਮਝ ਨਹੀਂ ਆਊਗਾ ਈਸਟ ਵੱਲੋਂ ਹਮਲਾ ਹੋ ਰਿਹਾ, ਵੈਸਟ ਵੱਲੋਂ, ਨਾਰਥ ਵੱਲੋਂ, ਸਾਊਥ ਵੱਲੋਂ, ਕਿੱਥੋਂ ਹਮਲਾ ਹੋ ਰਿਹਾ, ਉਹਨਾਂ ਨੂੰ ਕੁਝ ਸਮਝ ਨਹੀਂ ਆਊਗਾ। ਸਟ੍ਰੈਟਜੀਜ਼ ਮੋਦੀ ਸਰਕਾਰ ਵੱਲੋਂ ਬਹੁਤ ਅੱਛੀ ਹੈ, ਆਰਮੀ ਦਾ ਬਹੁਤ ਅੱਛਾ ਰੋਲ ਹੈ, ਆਰਮੀ ਪੂਰਾ ਸਟਰੋਂਗ ਹੋ ਕੇ ਸਾਡੀ ਸੁਰੱਖਿਆ ਵਾਸਤੇ ਖੜੀ ਹੈ ਤੇ ਸਾਨੂੰ ਬਿਲਕੁਲ ਵੀ ਭੱਜ ਦੌੜ ਕਰਨ ਦੀ ਲੋੜ ਨਹੀਂ ਹੈ। ਤੇ ਜੇ ਅਸੀਂ ਇਹਨਾਂ ਦੀ ਹੈਲਪ ਕਰਨਾ ਚਾਹੁੰਦੇ ਹਾਂ ਤਾਂ ਸਭ ਤੋਂ ਵੱਡੀ ਹੈਲਪ ਆਹੀ ਹੋਊਗੀ, ਬਲੈਕ ਆਊਟਸ ਦੇ ਵੇਲੇ ਪ੍ਰਸ਼ਾਸਨ ਦੀਆਂ ਗੱਲਾਂ ਮੰਨੋ ਤੇ ਰਾਸ਼ਨ ਤੇ ਪੈਟਰੋਲ ਇਕੱਠਾ ਕਰਨ ਵਾਸਤੇ ਲਾਈਨਾਂ ਨਾ ਲਗਾਓ, ਦੌੜ ਭੱਜ ਨਾ ਕ੍ਰੀਏਟ ਕਰੋ। ਕੋਈ ਪੈਨਿਕ ਦੀ ਗੱਲ ਨਹੀਂ ਹੈ।
ਅੱਛਾ, ਮੈਂ ਕਾਫੀ ਜ਼ਿਆਦਾ ਸਟੋਰੀਆਂ ਵਗੈਰਾ ਦੇਖਦਾ ਵਾਂ ਇੰਸਟਾਗ੍ਰਾਮ 'ਤੇ ਕਿ ਇੱਕ ਤੋਂ ਇੱਕ ਜਿਹੜੇ ਕੀ ਆ ਲੋਕ ਆਪਣੀ ਆਈਡੀਆ 'ਤੇ ਪਾ ਰਹੇ ਨੇ, ਇਹ ਇਹ ਕਰ ਲਓ, ਇਹ ਕਰ ਲਓ, ਇਹ ਲਾ ਉਪਾਅ ਕਰ ਲਓ, ਇਹ ਲਾ ਉਪਾਅ ਕਰ ਲਓ। ਇਹ ਕੀ ਉਪਾਅ ਕਰਨ ਦੇ ਨਾਲ ਕੀ ਹੱਲ ਨਿਕਲ ਜਾਣਗੇ?
ਆ ਸਿਰਫ ਜਿਹੜੀਆਂ ਨਵੇਂ ਨਵੇਂ ਇੰਸਟਾਗ੍ਰਾਮ ਅਕਾਊਂਟਸ ਇੰਸਟਾਗ੍ਰਾਮ ਵਾਲੇ ਬਣੇ ਹੈ ਲੋਕ, ਆ ਸਿਰਫ ਆਪਣੀ ਲਾਈਕਸ ਵਧਾਉਣ ਵਾਸਤੇ ਇੱਕ ਫਾਊਲ ਪਲੇ ਵਿੱਚ ਵਿੱਚ ਕਰ ਰਹੇ ਹੈ। ਹਾਂ, ਹਿੰਦੁਸਤਾਨ ਦਾ ਸਾਥ ਦੇਣਾ, ਮਨੋਬਲ ਸਟਰੋਂਗ ਕਰਨ ਵਾਲੀਆਂ ਜਿਹੜੀਆਂ ਪੋਸਟ ਹੈ, ਉਹ ਤਾਂ ਵਧੀਆ ਪੋਸਟ ਹੈ, ਬਟ ਆ ਹੋ ਗਿਆ ਪੁਰਾਣੀ ਵੀਡੀਓਜ਼ ਨੂੰ ਐਡਿਟ ਕਰਕੇ ਪਾ ਰਹੇ ਹੈ, ਉਹ ਸਿਰਫ ਲਾਈਕਸ ਵਧਾਉਣ ਦਾ, ਉਹਦੇ ਨਾਲ ਕੋਈ ਵੀ ਕਿਸੇ ਨੂੰ ਵੀ ਪੈਨਿਕ ਦੇ ਮਾਹੌਲ 'ਚ ਆਉਣ ਦੀ ਕੋਈ ਲੋੜ ਨਹੀਂ ਹੈ।
ਅੱਛਾ, ਇੱਦਾਂ ਭਵਿੱਖਬਾਣੀ ਕੀਤੀ ਜਾਂਦੀ ਹੈ ਕਿ ਮਤਲਬ ਕਿ ਆਉਣ ਵਾਲੇ ਸਮੇਂ 'ਚ ਕੀ ਹੋਏਗਾ, ਇੱਦਾਂ ਭਵਿੱਖਬਾਣੀ ਹੁੰਦੀ ਹੈ ਸਰ?
ਬਿਲਕੁਲ, ਦੇਖੋ, ਐਸਟ੍ਰੋਲੋਜੀ ਇੱਕ ਤੁਹਾਡੇ ਆਉਣ ਵਾਲੇ ਸਮੇਂ ਬਾਰੇ ਦੱਸ ਸਕਦੀ ਹੈ। ਹੁਣ ਕੀ ਹੋਊਗਾ, ਕਿੱਦਾਂ ਹੋਊਗਾ, ਉਸ ਚੀਜ਼ ਦੀ ਐਕੂਰੇਟ ਜਾਣਕਾਰੀ ਉਹ ਨਹੀਂ ਹੁੰਦੀ, ਉਹ ਇੱਕ ਫੇਕ ਗੱਲ ਹੋਊਗੀ। ਹਾਂ, ਕੁਝ ਇਵੈਂਟਸ, ਮੇਜਰ ਇਵੈਂਟਸ, ਜਿੱਦਾਂ ਸੁਨਾਮੀ ਆਉਣੀ, ਪਹਾੜਾਂ ਦਾ ਖਲਨ ਹੋਣਾ, ਯੁੱਧ ਲੱਗਣਾ, ਇੱਦਾਂ ਦੇ ਸਾਨੂੰ ਇੱਕ ਇੰਡੀਕੇਸ਼ਨਸ ਮਿਲ ਸਕਦੇ ਹੈ, ਠੀਕ ਹੈ। ਹੁਣ ਉਹ ਇੰਡੀਕੇਸ਼ਨਸ ਕਿੱਦਾਂ ਹੁੰਦੇ ਆ, ਕੀ ਹੁੰਦੇ, ਕੀ ਸਮੀਕਰਨ ਬਣਦੇ, ਉਹਨਾਂ ਬਾਰੇ ਅਸੀਂ ਕੋਈ ਕਲੀਅਰ ਪਿਕਚਰ ਨਹੀਂ ਹੁੰਦੀ। ਮੇਰੇ ਕੋਲ ਕਈ ਲੋਕ ਆਉਂਦੇ ਆ ਜਿਹੜੇ ਕਹਿੰਦੇ ਆ, ਸਰ ਮੈਂ ਪਰੇਸ਼ਾਨ ਆ, ਤੁਸੀਂ ਪੈਸੇ ਲੈ ਲਓ, ਕੁਝ ਕਰ ਦਿਓ ਵੀ ਠੀਕ ਕਰ ਦਿਓ। ਐਸਟ੍ਰੋਲੋਜਰਸ ਕਦੀ ਵੀ ਚੀਜ਼ਾਂ ਨੂੰ ਠੀਕ ਨਹੀਂ ਕਰ ਸਕਦੇ। ਐਸਟ੍ਰੋਲੋਜਰਸ ਦਾ ਕੰਮ ਆ ਹੈ ਵੀ ਤੁਹਾਡਾ ਟਾਈਮ ਜੇ ਚੰਗਾ ਹੈ ਤੇ ਉਹਦੀ ਇੰਟੈਂਸਿਟੀ ਨੂੰ ਵਧਾ ਸਕਦੇ ਹੈ, ਠੀਕ ਹੈ। ਤੁਹਾਡੇ ਕੁਛ ਨਾ ਕੁਛ ਤੁਹਾਡੇ ਅੱਛੇ ਕਰਮ ਜਾਂ ਕੁਛ ਨਾ ਕੁਛ ਗ੍ਰਹਿਾਂ ਦਾ ਇਦਾਂ ਦਾ ਕਰ ਸਕਦੇ ਹੈ ਕਿ ਤੁਸੀਂ ਉਹ ਉਪਾਅ ਕਰੋ ਤਾਂ ਉਹਦੀ ਇੰਟੈਂਸਿਟੀ ਵਧਾ ਸਕਦੇ ਹੈ। ਤੇ ਜੇ ਤੁਹਾਡੇ ਗ੍ਰਹਿ ਖਰਾਬ ਚੱਲ ਰਹੇ ਹੈ ਤਾਂ ਕੁਛ ਨਾ ਕੁਛ ਅੱਛੇ ਕਰਮਾਂ ਵਾਲੇ ਉਪਾਅ ਕਰਵਾ ਕੇ ਉਹਨਾਂ ਜਿਹੜੀ ਖਰਾਬੀਆਂ ਦੇ ਵਿੱਚ ਕਮੀ ਲਿਆਈ ਜਾ ਸਕਦੀ ਹੈ, ਕਿਉਂਕਿ ਆਹ ਉਪਾਅ ਸਿਰਫ ਇੱਕ ਛਤਰੀ ਦਾ ਕੰਮ ਕਰਦੇ ਆ। ਬਾਰਿਸ਼ ਜਦੋਂ ਹੋ ਰਹੀ ਹੋਵੇ, ਛਤਰੀ ਲੈਣ ਨਾਲ ਤੁਹਾਡੇ ਸਿਰ ਤੇ ਪਾਣੀ ਨਹੀਂ ਪਊਗਾ, ਪਰ ਸਰੀਰ ਜ਼ਰੂਰ ਗਿੱਲਾ ਹੋਊਗਾ। ਇਸ ਕਰਕੇ ਐਸਟ੍ਰੋਲੋਜੀ ਕੁਛ ਇੱਦਾਂ ਦਾ ਕੋਈ ਮਾਧਿਅਮ ਨਹੀਂ ਹੈ ਵੀ ਤੁਹਾਡਾ ਫਿਊਚਰ ਚੇਂਜ ਕਰ ਦਊਗੀ।
ਉਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਚੇਂਜਸ, ਥੋੜ੍ਹੀ ਬੈਟਰਮੈਂਟ ਲਿਆ ਸਕਦੇ ਹਾਂ ਬਸ।
ਅੱਛਾ, ਚਲੋ ਇਹ ਕੀ ਸੰਦੇਸ਼ ਦੇਣਾ ਚਾਹੋਗੇ ਭਾਰਤ ਵਾਸੀਆਂ ਨੂੰ ਤੇ ਜਿੰਨੇ ਵੀ ਵੀਡੀਓ ਲੋਕ ਦੇਖ ਰਹੇ ਆ, ਤੁਹਾਨੂੰ ਦੇਖ ਰਹੇ ਆ ਜਾਂ ਚੈਨਲ ਮਾਧਿਅਮ ਰਾਹੀਂ ਦੇਖ ਰਹੇ ਆ, ਕਿ ਜਿਹੜੀ ਆ ਫੇਕ ਖਬਰਾਂ ਫੈਲਾ ਰਹੇ ਨੇ, 6 ਸਾਲ 16 ਮਹੀਨੇ ਜੰਗ ਚੱਲੂ, ਇਹ ਉਹ, ਮਤਲਬ ਕਿ ਲਟਰਮ ਪਟਰਮ ਜਿਹੜਾ ਦੱਸ ਰਹੇ ਨੇ, ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ? ਲੋਕ ਵਾਸੀਆਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਅੱਜ ਹੀ ਪਹਿਲਾਂ ਤੁਹਾਨੂੰ ਦੱਸ ਰਿਹਾ, ਠੀਕ ਹੈ, ਫੋਰਕਾਸਟ ਦੇ ਰਿਹਾ ਵੀ 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਸਾਰੀਆਂ ਚੀਜ਼ਾਂ ਨਿਊਟਰਲਾਈਜ਼ ਹੋ ਜਾਣਗੀਆਂ ਤੇ ਪਾਕਿਸਤਾਨ ਦੇ ਉੱਪਰ ਭਾਰਤ ਆਪਣਾ ਪਾਕਿਸਤਾਨ ਨੂੰ ਪੂਰਾ ਸਨੱਬ ਕਰ ਲਏਗਾ ਤੇ ਬਿਲਕੁਲ ਵੀ ਫਿਕਰਮੰਦ ਹੋਣ ਦੀ ਲੋੜ ਨਹੀਂ ਹੈ। ਤੇ ਮੈਂ ਆਹ ਚੀਜ਼ ਤੁਹਾਨੂੰ ਕਹਿਣਾ ਚਾਹੂੰਗਾ, ਤੁਸੀਂ ਇੱਕ ਅੱਛੇ ਨਾਗਰਿਕ ਹੋਣ ਦੀ ਜੇ ਆਪਣਾ ਫਰਜ਼ ਅਦਾ ਕਰਨਾ ਚਾਹੁੰਦੇ ਹੋ ਤਾਂ ਪ੍ਰਸ਼ਾਸਨ ਵੱਲੋਂ ਦਿੱਤੇ ਗਏ ਸਾਰੇ ਦੇ ਸਾਰੇ ਨਿਰਦੇਸ਼ਾਂ ਦਾ ਪਾਲਨ ਕਰੋ। ਬਲੈਕਆਊਟਸ ਦੇ ਸਮੇਂ ਬਿਲਕੁਲ ਵੀ ਤੁਹਾਨੂੰ ਬਾਹਰ ਲਾਈਟਾਂ ਜਲਾਉਣ ਦੀ ਲੋੜ ਨਹੀਂ ਹੈ। ਇਹ ਆ ਨਹੀਂ ਵੀ ਪ੍ਰਸ਼ਾਸਨ ਨੇ ਲਾਈਟਾਂ ਬੰਦ ਕਰਤੀਆਂ, ਤੁਸੀਂ ਜਨਰੇਟਰ ਤੇ ਲਾਈਟ ਚਲਾ ਰਹੇ ਹੋ, ਤੁਸੀਂ ਬੇਵਜ੍ਹਾ ਗੱਡੀਆਂ ਦੇ ਵਿੱਚ ਚੱਕਰ ਮਾਰਨ ਜਾ ਰਹੇ ਹੋ, ਇੱਦਾਂ ਦੇ ਕੋਈ ਵੀ ਚੀਜ਼ਾਂ ਕਰਨ ਦੀ ਲੋੜ ਨਹੀਂ ਹੈ। ਸਾਡਾ ਵੀ ਅੱਛੇ ਨਾਗਰਿਕ ਹੋਣ ਦੇ ਨਾਲ ਆਹ ਫਰਜ਼ ਬਣਦਾ ਹੈ ਕਿ ਅਸੀਂ ਪ੍ਰਸ਼ਾਸਨ ਦਾ ਸਾਥ ਦਈਏ। ਮੋਬਾਈਲ ਤੁਸੀਂ ਬਾਹਰ ਹੋ ਕੇ ਵੀਡੀਓਜ਼ ਬਣਾ ਰਹੇ ਹੋ, ਫੇਕ ਵੀਡੀਓਜ਼ ਨੂੰ ਜੇ ਐਡਿਟ ਕਰ ਰਹੇ ਹੋ ਕੁਝ ਸ਼ਰਾਰਤੀ ਲੋਕ, ਉਹ ਚੀਜ਼ਾਂ ਨਾ ਕਰੋ। ਸਾਡਾ ਸਿਰਫ ਇੰਨਾ ਹੀ ਕੰਮ ਹੈ ਵੀ ਆਪਣਾ ਪੇਸ਼ੈਂਸ ਬਣਾਏ ਰੱਖੀਏ ਤੇ ਪ੍ਰਸ਼ਾਸਨ ਵੱਲੋਂ ਦਿੱਤੀਆਂ ਹਦਾਇਤਾਂ ਦਾ ਪਾਲਨ ਕਰੀਏ।
ਜੋ ਕਿ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਹਦਾਇਤਾਂ ਦਿੱਤੀਆਂ ਗਈਆਂ, ਉਹ ਹਦਾਇਤਾਂ ਦੇ ਉੱਤੇ ਪਾਲਣ ਕਰਨ। ਤੇ ਜਿਹੜੇ ਆਪਾਂ ਇੰਸਟਾਗ੍ਰਾਮ ਤੇ ਉੱਤੇ ਦੇਖਦੇ ਹਾਂ ਕਿ 6 ਸਾਲ ਇੱਦਾਂ ਯੁੱਧ ਚੱਲੇਗਾ, ਇਹੋ ਜਿਹਾ ਕੋਈ ਮੈਟਰ ਨਹੀਂ ਹੈਗਾ ਬੋਸ। ਆਰਾਮ ਦੇ ਨਾਲ ਤੁਸੀਂ ਆਪਣਾ ਘਰੇ ਕੰਮ ਕਰੋ, ਕੰਮ 'ਤੇ ਜਾਓ, ਠੀਕ ਹੈ, ਕਿਉਂਕਿ ਭਾਰਤ ਸੈਨਾ ਫੌਜ ਹਜੇ ਤੱਕ ਹੈਗੀ ਹੈ, ਸਾਡੀ ਸੁਰੱਖਿਆ ਦੇ ਲਈ ਹੈਗੀ ਹੈ। ਵੱਡੇ ਵੱਡੇ ਰਾਜਨੀਤਿਕ ਬੈਠੇ ਨੇ, PM Modi ਸਾਹਿਬ ਬੈਠੇ ਨੇ, ਜਿਹੜੇ ਕਿ ਆਰਾਮ ਦੇ ਨਾਲ ਪਲੈਨਿੰਗ ਕਰ ਰਹੇ ਨੇ ਤੇ ਸਾਡੀ ਸੁਰੱਖਿਆ ਦੇ ਲਈ ਭਾਰਤ ਸੈਨਾ, ਵਾਯੂ ਸੈਨਾ, ਜਲ ਸੈਨਾ ਹਰ ਇੱਕ ਤੈਨਾਤ ਤੇ ਪੂਰਨ ਹੈਗੀ ਹੈ, ਤੈਨਾਤ ਖੜੀ ਹੋਈ ਹੈ ਬਾਰਡਰਾਂ ਦੇ ਉੱਤੇ। ਇਹੋ ਜਿਹਾ ਕੋਈ ਪੈਨਿਕ ਵਾਲਾ ਮਾਹੌਲ ਜਾਂ ਕੋਈ ਸ਼ਰਾਰਤੀ ਅਨਸਰ ਕੋਈ ਪੈਨਿਕ ਮਾਹੌਲ ਕਰਦਾ, ਉਹਦੇ ਗੱਲਾਂ ਦੇ ਵਿੱਚ ਨਾ ਧਿਆਨ ਆਓ। ਤੇ ਜਿਹੜੀ ਰੀਲ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਇੱਦਾਂ ਦੀ ਘੁੰਮਦੀ ਹੈ ਜਾਂ ਯੂਟਿਊਬਾਂ ਤੇ ਘੁੰਮਦੀ ਹੈ, ਸੋਸ਼ਲ ਮੀਡੀਆ ਪਲੈਟਫਾਰਮ ਤੇ ਘੁੰਮਦੀ ਹੈ, ਉਸ ਨੂੰ ਇਗਨੋਰ ਕਰੋ, ਆਪਣਾ ਮਾਈਂਡ ਰਿਲੈਕਸ ਰੱਖੋ, ਠੀਕ ਹੈ, ਕਿਉਂਕਿ ਭਾਰਤ ਸੈਨਾ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈਗੀ ਹੈ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਰਿਪੋਰਟ। ਧੰਨਵਾਦ।